ਇਹ ਜੀ ਆਪਣੇ ਕਦੋਂ ਤੋਂ ਬੰਨੇ ਜਾਂਦੇ ਜੀ ਗੜੇ? ਹਾਂਜੀ।
ਘੱਟੋ ਘੱਟ ਇੱਕ ਸੌ ਚਾਲੀ ਸਾਲ ਤੋਂ ਬੰਨੇ ਜਾਂਦੇ। ਪਹਿਲਾਂ
ਤੇ ਇਨ- ਇਹਨਾਂ ਦੀ ਮਹੱਤਤਾ ਕੀ ਹੈ? ਬੰਨ੍ਹਦੇ ਕਿਉਂ ਆ ਜੀ ਆਪਾਂ?
ਇਹ ਬੰਨ੍ਹਦੇ ਆ, ਨੁਕਸਾਨ ਕਰਦੇ ਆ।
ਆ ਵੀ ਜਦੋਂ ਕਣਕਾਂ ਦੀ ਰੁੱਤ ਆਉਂਦੀ ਆ, ਹਾੜੀ ਦੀ ਰੁੱਤ ਆਉਂਦੀ ਆ।
ਕਣਕ, ਹਾਂ ਇਹ ਹਾਂ ਇਹ ਬਰਫ਼ ਦੇ ਰੂਪ ਵਿੱਚ ਡਿੱਗ ਕੇ ਕਣਕ ਨੂੰ ਤੋੜਦੇ ਆ ਤੇ ਬਾਕੀ ਇਹਦੀ ਪਾਣ ਹੈ, ਜ਼ਹਿਰ ਹੈ ਜੀ, ਉਹ ਬੱਲੀ ਸੁੱਕ ਜਾਂਦੇ ਜਿਹਤੇ ਡਿੱਗ ਪਏ।
ਹਾਂ, ਠੀਕ ਹੈ ਜੀ।
ਰਿਖੀ ਮੁਨੀਆਂ ਕੋਲੇ ਜਾਂਦੇ ਸੀ, ਉਹ ਫਿਰ ਉਹ ਦੱਸਦੇ ਸੀ ਭਾਈ ਆਹ ਮੰਤਰ ਇਸ ਰੋਗ ਤੇ ਪੜ੍ਹ ਦਿਓ, ਇਹ ਠੀਕ ਹੋ ਜੂ।
ਹਾਂਜੀ ਹਾਂਜੀ, ਠੀਕ ਹੈ,
ਇਹ ਤਰ੍ਹਾਂ ਜੰਤਰ ਮੰਤਰ ਬਣਿਆ, ਇਸ ਤਰ੍ਹਾਂ ਇਹ ਕਾਕੜਿਆਂ ਦਾ ਮੰਤਰ ਬਣਿਆ ਵੀ ਜਦੋਂ ਹਾਂ ਕਿਸੇ ਰਿਖੀ ਮੁਨੀਆਂ ਤੇ ਜਾਂਦੇ ਜਾਂ ਕਿਵੇਂ ਬਾਬਾ ਸ਼੍ਰੀ ਚੰਦ ਆ, ਹੋਰ ਸਾਰੇ ਗੁਰੂ ਨਾਨਕ ਦੇ ਪੁੱਤਰ ਵੱਡੇ, ਉਹਨਾਂ ਤੋਂ ਇਹ ਪਰੰਪਰਾ ਮੈਨੂੰ ਲੱਗਦੀ ਮਿਲੀ ਹੈ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਇਹ ਗੜੇ ਪੈਂਦੇ ਕਿੱਥੋਂ ਕਿੱਥੋਂ ਤੱਕ ਨਹੀਂ ਜੀ, ਜਦੋਂ ਆਪਾਂ ਆਪਣੀ ਜੂਹ ਜੂਹ ਚ ਨਹੀਂ ਪੈਂਦੇ ਉਹ?
ਹਾਂ, ਜੂੰ ਜੂੰ ਚ ਨਹੀਂ ਪੈਂਦੇ ਜੀ, ਜਿੱਥੋਂ ਦੀ ਇਹ ਪਰਕਰਮਾ ਕਰੀ ਜਾਂਦੀ ਹੈ ਚਾਰ ਚੁਫੇਰੇ, ਭਾਵੇਂ ਕਿੱਲਾ ਕੋਈ ਵੱਧ ਹੈ, ਐ ਨਹੀਂ ਵੀ ਇੱਕ ਸਾਰੀ ਤੁਰਿਆ ਜਾਣਾ, ਉਹ ਉੱਤੋਂ ਨਹੀਂ ਹੋਣਾ ਪੈਂਦਾ, ਬਗਾਨੀ ਜੂਹ ਦੇ ਉੱਤੋਂ ਉੱਤੋਂ ਦੀ ਤੁਰਨਾ ਪੈਂਦਾ।
ਹਾਂਜੀ, ਠੀਕ ਹੈ ਵੀ ਉਹ ਇੱਕ ਥਾਂ ਤੋਂ ਤੁਰਦਾ ਜੀ, ਜਿੱਥੇ ਆਪਾਂ ਇੱਕ ਕੁੱਜਾ ਨੱਪਤਾ ਜੀ, ਉਹ ਦੂਜੇ ਕੁੱਜੇ ਤੱਕ ਜਾਣਾ ਉਹਨੇ, ਉਹ ਜੂਹ ਦੇ ਆਪਣਾ ਘੇਰਾ ਖਾ ਕੇ।
ਹਾਂ, ਉੱਤੋਂ ਨਹੀਂ ਉਹ ਲੰਘ ਕੇ ਉਹਨੇ ਰਾਹ ਪੈਣਾ ਹੈ,
ਹਾਂਜੀ, ਉਹ ਉਹ ਦੂਜੇ ਕੁੱਜੇ ਤੱਕ ਜਾਣਾ ਜੀ, ਉੱਥੋਂ ਫਿਰ ਦੂਜਾ ਤੀਜੇ ਤੱਕ ਜਾਊਗਾ ਜੀ, ਤੀਜਾ ਚੌਥੇ ਤੱਕ ਜਾਊਗਾ ਜੀ।
ਦੂਜੇ ਨੇ ਦੂਜੇ ਉੱਤੇ। ਹਾਂ ਹਾਂ ਵੀ ਆਏ ਆ, ਹਾਂ ਉਹ ਪਾਰ ਕਾ ਇੱਕ ਕਰਮਾ ਹੋ ਜਾਂਦੀ ਉੱਤੋਂ।
ਐਂ
ਹਾਂ
ਉਹ ਉਹ ਇਹ ਇਹਦੇ ਨਾਲ ਫਰਕ ਪੈਂਦਾ ਜੀ ਬੰਨਣ ਨਾਲ ਆਪਣੇ ਗੜਿਆਂ ਦਾ, ਜਾਂ ਜਿਵੇਂ ਲਾ ਲਓ ਹਨਾ, ਪਰ ਆਪਣੇ ਕਿਤੇ ਨਾਗਾ ਤਾਂ ਨਹੀਂ ਨਾ ਪਿਆ ਵੀ
ਤੇ ਫਿਰ ਉੱਨੀ ਸੌ ਛਿਹੱਤਰ ਦੇ ਵਿੱਚ ਉਹ ਸਰਦਾ ਜੀ ਪੂਰੀ ਨਾ ਹੋਈ, ਇਹ ਫਿਰ ਐਡੇ ਐਡੇ ਡਿੱਗੇ ਔਲਿਆਂ ਵੱਡੇ ਔਲੇ ਜੀ ਦੇ ਜੀ।
ਉਦੋਂ ਪਾਏ। ਠੀਕ ਹੈ ਜੀ। ਤੁਸੀਂ ਹੁਣ ਆਪਣੇ ਪਿੰਡ 'ਚ ਹੀ ਗੜੇ ਬੰਨ੍ਹਦੇ ਹੋ ਕਿ ਆਸੇ-ਪਾਸੇ ਵੀ ਬੰਨ੍ਹ ਕੇ ਆਉਣੇ ਨੇ ਜੀ?
ਮੈਂ ਪਿੱਛੋਂ ਪੈਂਤੀ ਵਰੇ ਮੈਨੂੰ ਪਿੱਛੋਂ ਹੋ ਗਏ, ਇੱਕ ਟਾਈਮ ਹੀ ਹੈ।
ਤੇ ਪੈਂਤੀ ਇੱਥੇ ਹੋ ਗਏ।
ਹਾਂ, ਪੈਂਤੀ ਇੱਥੇ ਹੋ ਗਏ,
ਉੱਥੇ ਉੱਥੇ ਵੀ ਪਹਿਲਾਂ ਤੁਹਾਡੇ ਚਾਚਾ ਜੀ ਬੰਨ੍ਹਦੇ ਸੀਗੇ ਗੜੇ ਜੀ?
ਪਹਿਲਾਂ ਬਾਹਰੇ ਪਿੰਡਾਂ 'ਚ ਜਾਂਦੇ ਸੀ।
ਪੂਰੀ ਸ਼ਰਧਾ ਨਾਲ ਜਣੇ ਨਗਰ ਦੇ ਵਿੱਚ ਇਹ ਜੋ ਵਿਹਾਰ ਹੈ, ਇਹ ਕੀਤਾ ਜਾਂਦਾ ਹੈ। ਹੁਣ।
ਸਤਿ ਸ੍ਰੀ ਅਕਾਲ ਜੀ। ਅੱਜ ਨਾ ਸਾਡੇ ਡੇਰੇ 'ਚ ਗੜਿਆਂ ਬੰਨਣ ਦਾ ਕੰਮ ਚੱਲ ਰਿਹਾ ਹੈਗਾ ਤੇ ਸਾਡੇ ਘੱਟੋ ਘੱਟ ਡੇਢ ਸੌ ਦੋ ਸੌ ਸਾਲ ਪੁਰਾਣੀ ਗੱਲ ਆ ਵੀ ਸਾਡੇ ਪਿੰਡ 'ਚ ਗੜੇ ਬੰਨੇ ਜਾਂਦੇ ਆ, ਉਹਨਾਂ ਬਾਰੇ ਆਪਾਂ ਗੱਲ ਕਰਦੇ ਹਾਂ। ਸਾਡੇ ਨਾਲ ਨੇ ਬਾਪੂ ਜੀ। ਪਹਿਲਾਂ ਇਹਨਾਂ ਦੇ ਚਾਚਾ ਜੀ ਗੜੇ ਬੰਨ੍ਹਦੇ ਰਹੇ ਆ, ਉਸ ਤੋਂ ਪਹਿਲਾਂ ਇਹਨਾਂ ਦੇ ਦਾਦਾ ਜੀ ਗੜੇ ਬੰਨ੍ਹਦੇ ਰਹੇ ਆ, ਉਦੋਂ ਪਹਿਲਾਂ ਸਾਡੇ ਇੱਕ ਸਾਧੂ ਸੀਗੇ ਬਾਬਾ ਦੇਵਾਦਾਸ ਜੀ, ਜਿਨ੍ਹਾਂ ਤੋਂ ਇਹ ਪਰੰਪਰਾ ਸਟਾਰਟ ਹੋਈ। ਇਹ ਉਦੋਂ ਬੰਨੇ ਜਾਂਦੇ ਆ ਜਦੋਂ ਕਣਕਾਂ ਦੀ ਰੁੱਤ ਆਉਂਦੀ ਆ। ਕਣਕਾਂ ਦੇ ਝਾੜ ਤੋਂ ਪਹਿਲਾਂ ਪਹਿਲਾਂ ਇਹ ਗੜੇ ਨਾ ਦੋ ਤਿੰਨ ਮਹੀਨੇ ਪਹਿਲਾਂ ਬੰਨ੍ਹ ਦਿੰਦੇ ਜਾਂਦੇ ਆ, ਤਾਂ ਕਰਕੇ ਵੀ ਇੱਥੇ ਗੜੇ ਨਾ ਪੈਣ, ਉਹਨਾਂ ਨੂੰ ਰੋਕਣ ਖਾਤਰ ਇਹ ਪਰੰਪਰਾ ਚੱਲੀ ਆ। ਸਾਡੇ ਨਾਲ ਬਾਪੂ ਜੀ ਗੱਲ ਕਰਦੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਜੀ ਆਪਣੇ ਕਦੋਂ ਤੋਂ ਬੰਨੇ ਜਾਂਦੇ ਆ ਜੀ ਗੜੇ?
ਇਹ ਜੀ ਘੱਟੋ ਘੱਟ ਲਾ ਲਾ ਵੀ ਆਪਣੇ ਅੰਦਾਜ਼ੇ ਦੇ ਹਿਸਾਬ ਨਾਲ ਜਾਂ ਮੇਰੇ ਜਾਂ ਹੋਰ ਮੇਰੇ ਚਾਚੇ ਦੇ ਹਿਸਾਬ ਨਾਲ, ਮਤਲਬ ਘੱਟੋ ਘੱਟ ਇੱਕ ਸੌ ਚਾਲੀ ਸਾਲ ਤੋਂ ਬੰਨੇ ਜਾਂਦੇ।
ਹਾਂਜੀ, ਇੱਕ ਸੌ ਚਾਲੀ ਸਾਲ ਤੋਂ ਜੀ। ਤੇ ਇਨ- ਇਹਨਾਂ ਦੀ ਮਹੱਤਤਾ ਕੀ ਹੈ?
ਹਾਂ, ਪਹਿਲਾਂ
ਬੰਨ੍ਹਦੇ ਕਿਉਂ ਆ ਜੀ ਆਪਾਂ?
ਇਹ ਬੰਨ੍ਹਦੇ ਆ, ਨੁਕਸਾਨ ਕਰਦੇ ਆ ਕਣਕ।
ਆ ਵੀ ਜਦੋਂ ਕਣਕਾਂ ਦੀ ਰੁੱਤ ਆਉਂਦੀ ਆ, ਹਾੜੀ ਦੀ ਰੁੱਤ ਆਉਂਦੀ ਆ।
ਹਾਂ, ਇਹ ਹਾਂ ਇਹ ਬਰਫ਼ ਦੇ ਰੂਪ ਵਿੱਚ ਡਿੱਗ ਕੇ ਕਣਕ ਨੂੰ ਤੋੜਦੇ ਆ, ਤੇ ਬਾਕੀ ਇਹਦੀ ਪਾਣ ਹੈ, ਜ਼ਹਿਰ ਹੈ ਜੀ, ਉਹ ਬੱਲੀ ਸੁੱਕ ਜਾਂਦੇ ਜਿਹਤੇ ਡਿੱਗ ਪਏ।
ਹਾਂ, ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਇਹ ਜਦੋਂ ਇਹ ਆਪਾਂ ਬੰਨ ਦਿੰਦੇ ਹਾਂ, ਇਹਦੇ ਨਾਲ ਨੁਕਸਾਨ ਨਹੀਂ ਹੁੰਦਾ ਵੀ ਮੀਂਹ ਪੈਂਦਾ ਜੇ ਪੈਂਦਾ ਤਾਂ?
ਨਹੀਂ ਉਹ ਕਰਦੀ ਵੇਖੋ ਹੈ ਪਰਮਾਤਮਾ। ਇਹ ਪ- ਜਿੰਨੇ ਵੀ ਜੰਤਰ ਮੰਤਰ ਹੈ, ਪਰ ਸਾਧੂ ਸੰਤਾਂ ਨੇ, ਵੱਡੇ ਰਿਖੀ ਮੁਨੀ ਪਹਾੜਾਂ ਵਿੱਚ ਜਿਹੜੇ ਰਹਿੰਦੇ ਸੀ, ਉਹ ਜਦੋਂ ਉਹਨਾਂ ਕੋਲੇ ਦੁਨੀਆ ਦਿਖ ਦੁਖੀ ਆਉਂਦੀ ਸੀ, ਕੋਈ ਇਲਾਜ ਨਹੀਂ ਸੀ ਉਦੋਂ ਵੀ ਹਾਂ ਜਾਂ ਕਿਵੇਂ।
ਹਾਂਜੀ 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 ਹਾਂਜੀ
ਫਿਰ ਆਪਾਂ ਜਿਵੇਂ ਪਿੰਡ ਦੇ ਵਿੱਚ ਕਹਿੰਦੇ ਵੀ ਆਪਾਂ ਸਿਆਣੇ ਬੰਦੇ ਦੀ ਰਾਏ ਲੈ ਲਓ, ਕੋਈ ਗੱਲਬਾਤ ਹੋ ਜਾਂਦੀ ਹੈ ਵੀ ਉਹ ਆਪਾਂ ਨੂੰ ਸਿੱਧੇ ਰਾਹ ਪਾ ਦੂ, ਫਿਰ ਉਹ ਰਿਖੀ ਮੁਨੀਆਂ ਕੋਲੇ ਜਾਂਦੀ ਸੀ ਦੁਨੀਆ।
ਹਾਂਜੀ ਹਾਂਜੀ ਠੀਕ ਹੈ ਜੀ। ਇਹ ਇਹ ਫਿਰ ਆਪਾਂ ਬੰਨ੍ਹਦੇ ਪਹਿਲਾਂ ਮੰਤਰ ਕਰਦੇ ਹਾਂ ਜੀ।
ਹਾਂ, ਨਹੀਂ ਉਹ ਤੁਹਾਨੂੰ ਦੱਸਦਾ ਵੀ ਰਿਖੀ ਮੁਨੀਆਂ ਕੋਲੇ ਜਾਂਦੇ ਸੀ, ਉਹ ਫਿਰ ਉਹ ਦੱਸਦੇ ਸੀ ਭਾਈ ਆਹ ਮੰਤਰ ਇਸ ਕ- ਰੋਗ ਤੇ ਪੜ੍ਹ ਦਿਓ, ਇਹ ਠੀਕ ਹੋ ਜੂ।
ਹਾਂ ਹਾਂਜੀ ਹਾਂਜੀ ਠੀਕ ਹੈ,
ਇਹ ਤਰ੍ਹਾਂ ਇਹ ਜੰਤਰ ਮੰਤਰ ਬਣਿਆ, ਇਸ ਤਰ੍ਹਾਂ ਇਹ ਕਾਕੜਿਆਂ ਦਾ ਮੰਤਰ ਬਣਿਆ ਵੀ ਜਦੋਂ ਹਾਂ ਕਿਸੇ ਰਿਖੀ ਮੁਨੀਆਂ ਤੇ ਜਾਂਦੇ ਜਾਂ ਕਿਵੇਂ ਬਾਬਾ ਸ਼੍ਰੀ ਚੰਦ ਆ, ਹੋਰ ਸਾਰੇ ਇਹ ਗੁਰੂ ਨਾਨਕ ਦੇ ਪੁੱਤਰ ਵੱਡੇ, ਉਹਨਾਂ ਤੋਂ ਇਹ ਪਰੰਪਰਾ ਮੈਨੂੰ ਲੱਗਦੀ ਮਿਲੀ ਹੈ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ,
ਹਾਂ, ਤੇ ਉਹ ਉਹਨਾਂ ਨੇ ਲਾ ਲਓ ਇੱਥੇ ਜਗ੍ਹਾ ਮੈਨੂੰ ਦੱਸੀ ਸੀ ਇੱਕ ਬੰਦੇ ਨੇ, ਬਾਹਰ ਉਹਨੇ ਉੱਥੇ ਬਾਹਰ ਸਾਲ ਇੱਕ ਥਾਂ ਹੀ ਰਹੇ ਆ।
ਠੀਕ ਹੈ ਜੀ।
ਹਾਂ, ਕੌਰ ਸਿੰਘ ਬਿਜਲੀ ਮਹਿਕਮੇ ਸੀ, ਤੇ ਉਹਨੇ ਮੈਨੂੰ ਦੱਸਿਆ ਸੀ, ਕਹਿੰਦਾ ਮੈਂ ਉਹ ਜਗ੍ਹਾ ਦੇਖ ਕੇ ਆਇਆ ਬਾਬੇ ਸ਼੍ਰੀ ਚੰਦ ਦੀ।
ਹਾਂਜੀ ਹਾਂਜੀ। ਜਿੱਥੇ ਬਾਬਾ ਸ੍ਰੀ ਚੰਦ ਰਿਹਾ। ਪਹਿਲਾਂ ਇਹ ਬਾਬਾ ਸ੍ਰੀ ਚੰਦ ਤੋਂ ਸਟਾਰਟ ਹੋਈ ਹੈ ਜੀ ਇਹ ਜਿਹੜੇ ਗੜੇ ਬੰਨ੍ਹਣੇ?
ਹਾਂ, ਰਹਿ ਮੈਂ ਹਾਂ ਹਾਂ ਉਹ ਪਹਿਲਾਂ ਵੀ ਸੀ, ਪਰ ਉਹ ਇਹ ਯਾਨੀ ਸ਼੍ਰੀ ਚੰਦ ਤੋਂ ਫਿਰ ਇਹ ਪਹਿਲਾਂ ਵੀ ਹੈਗੀ ਸੀ, ਚੱਲਦੀ ਸੀ ਗੱਲ ਤਾਂ ਗੁਰੂਆਂ ਵੇਲੇ ਵੀ ਕੋਈ ਚੱਲਦੀ ਸੀ, ਹਿਸਾਬ ਤਾਂ ਸਾਰੇ ਹੀ ਹੈ ਨਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਹਾਂ, ਪਰ ਇਹ ਉਰਦੂ ਬਟਲੇ ਬਾਬੇ ਸ਼੍ਰੀ ਚੰਦ ਦਾ ਵੀ ਨਾਂ ਆਉਂਦਾ। ਫਿਰ ਇਸ ਤਰ੍ਹਾਂ ਇਹ ਪ- ਗੁ- ਸਾਧੂ ਸੰਤਾਂ ਤੋਂ ਵੱਡਿਆਂ ਤੋਂ ਪਰੰਪਰਾ ਚੱਲੀ ਹੈ।
ਠੀਕ ਹੈ ਜੀ। ਇਹ ਗੜੇ ਪੈਂਦੇ ਕਿੱਥੋਂ ਕਿੱਥੋਂ ਤੱਕ ਨਹੀਂ ਗੇ ਜੀ, ਜਦੋਂ ਆਪਾਂ ਆਪਣੀ ਜੂਹ ਜੂਹ ਚ ਨਹੀਂ ਪੈਂਦੇ ਉਹ?
ਹਾਂ, ਜੂ ਜੂ ਚ ਨਹੀਂ ਪੈਂਦੇ ਜੀ, ਜਿੱਥੋਂ ਦੀ ਇਹ ਪਰਕਰਮਾ ਕਰੀ ਜਾਂਦੀ ਹੈ ਚਾਰ ਚੁਫੇਰੇ, ਭਾਵੇਂ ਕਿੱਲਾ ਕੋਈ ਵੱਧ ਹੈ, ਐ ਨਹੀਂ ਵੀ ਇੱਕ ਸਾਰੀ ਤੁਰਿਆ ਜਾਣਾ, ਉਹ ਉੱਤੋਂ ਨਹੀਂ ਹੋਣਾ ਪੈਂਦਾ, ਬਗਾਨੀ ਜੂਹ ਦੇ ਉੱਤੋਂ ਉੱਤੋਂ ਦੀ ਤੁਰਨਾ ਪੈਂਦਾ।
ਹਾਂਜੀ, ਠੀਕ ਹੈ ਵੀ ਉਹ ਪਿੰਡ ਪਿੰਡ ਦੇ ਉਹ ਹੋ ਜਾਂਦੇ ਜੀ। ਉਹ ਉਹ ਕੀ ਕਹਿੰਦੇ ਜੀ, ਉਹਨਾਂ ਨੂੰ ਕੀ ਬੋਲਦੇ ਜਿਹੜੇ ਆਪਾਂ ਨੱਪ ਕੇ ਆਉਣੇ ਹੁੰਦੇ ਆ ਜੀ, ਜਿਹੜੇ ਆਪਾਂ ਜੂਹ ਤੇ ਨੱਪਦੇ ਆਂਗੇ ਉਹ?
ਹਾਂ, ਹੈਂ ਉਹਦਾ ਆਹੀ ਹੈ, ਕੁੱਜੇ ਦੇ ਵਿੱਚ ਜੰਤਰ ਮੰਤਰ ਹੁੰਦੇ ਆ ਜੀ।
ਠੀਕ ਹੈ ਜੀ, ਉਹ ਆ ਕੁੱਜੇ ਹੀ ਹੁੰਦੇ ਵੀ ਕੁੱਜੇ ਜਿਹੜੇ ਆਪਾਂ ਨੱਪ ਦਿੰਦੇ ਆ।
ਹਾਂ ਹਾਂ, ਕੁੱਜੇ ਦੇ ਵਿੱਚ ਜੰਤਰ ਮੰਤਰ ਕਰਕੇ ਕਿਰਿਆ ਕਰਮ ਜਿਹੜਾ ਕੋਈ ਹੈ ਜੰਤਰ ਮੰਤਰ ਕਰਿਆ, ਉਹ ਬੰਨੇ ਜਾਂਦਾ।
ਠੀਕ ਹੈ ਜੀ,
ਇਹ ਜਾਨੀ ਚਾਰ ਖੂਟ ਹੈ, ਤੋਖੇ ਆਪਣੇ ਵੱਧ ਹੈ, ਤੋਖੇ ਤਾਂ ਸੱਤ ਅੱਠ ਬਣ ਜਾਣਗੇ ਜੇ ਆਪਾਂ ਪਿੰਡਾਂ ਦੇ ਜੋੜੀਏ, ਪਰ ਫੂਟ ਚਾਰ ਹੁੰਦੀ ਹੈ।
ਠੀਕ ਹੈ ਜੀ। ਪਿੰਡਾਂ ਦੇ ਹਿਸਾਬ ਨਾਲ ਚੱਲੇ ਵੀ ਉਹ ਜਿਹੜਾ ਇੱਕ ਬੰਦ ਇੱਕ ਥਾਂ ਤੋਂ ਤੁਰਦਾ ਜੀ, ਜਿੱਥੇ ਆਪਾਂ ਇੱਕ ਕੁੱਜਾ ਨੱਪਤਾ ਜੀ, ਉਹ ਦੂਜੇ ਕੁੱਜੇ ਤੱਕ ਜਾਣਾ ਉਹਨੇ, ਉਹ ਜੂਹ ਦੇ ਆਪਣਾ ਘੇਰਾ ਖਾ ਕੇ।
ਹਾਂ, ਉੱਤੋਂ ਨਹੀਂ ਉਹ ਲੰਘ ਕੇ ਉਹਨੇ ਰਾਹ ਪੈਣਾ ਹੈ,
ਹਾਂਜੀ, ਉਹ ਉਹ ਦੂਜੇ ਕੁੱਜੇ ਤੱਕ ਜਾਣਾ ਜੀ, ਉੱਥੋਂ ਫਿਰ ਦੂ- ਦੂਜਾ ਤੀਜੇ ਤੱਕ ਜਾਊਗਾ ਜੀ, ਤੀਜਾ ਚੌਥੇ ਤੱਕ ਜਾਊਗਾ ਜੀ, ਐਂ
ਦੂਜੇ ਨੇ ਦੂਜੇ ਉੱਤੇ। ਹਾਂ ਹਾਂ, ਵੀ ਆਏ ਆ, ਹਾਂ, ਉਹ ਪਾਰ ਕਾ ਇੱਕ ਕਰਮਾ ਹੋ ਜਾਂਦੀ ਹੈ ਉੱਤੋਂ ਉੱਤੋਂ ਦੀ।
ਪਰਕਰਮਾ ਹੋ ਜਾਂਦੀ। ਫਿਰ ਉਹਨਾਂ ਉਹਨਾਂ ਟਾਈਮ ਜੀ ਉਹ ਜਿਵੇਂ ਆਪਣੇ ਦੋ ਦੋ ਜਾਣੇ ਜਾਂਦੇ ਜੀ, ਅਹ ਇੱਕ ਇੱਕ ਜਣਾ ਤਾਂ ਬੋਲ ਹੀ ਨਹੀਂ ਸਕਦਾ ਜਿੰਨਾਂ ਕੋਲੇ ਕੁੱਜੇ ਚੱਕੇ ਹੁੰਦੇ ਆ, ਉਹ ਨਾਲ ਜਿਹੜਾ ਬੰਦਾ ਹੁੰਦਾ ਜੀ ਉਹ ਸੇਫਟੀ ਖਾਤਰ ਹੀ ਹੁੰਦਾ ਉਹਨਾਂ ਦੇ।
ਹਾਂ ਹਾਂ ਹਾਂ, ਉਹ ਤਾਂ ਬੋਲਣਾ ਹੀ। ਉਹ ਸੇਫਟੀ ਬਾਟੀ ਤੋਰਿਆ, ਅੱਗੇ ਨਹੀਂ ਸੀ, ਅੱਗੇ ਤਾਂ ਚਾਰ ਹੀ ਜਾਂਦੇ।
ਠੀਕ ਹੈ ਜੀ।
ਹਾਂ, ਬੰਦੇ ਇਹੋ ਜਿਹੇ ਪਤਾ ਹੁੰਦਾ। ਹੁਣ ਸਾਡਾ ਹੁਣ ਵਿੱਚ ਐਵੇਂ ਬਣਾਉਣ ਵਾਲੇ ਕੋਈ ਡੱਕਿਆ ਸ਼ਰਾਬ ਦਾ ਮਿਲ ਗਿਆ ਜਾਂ ਕੋਈ ਕਿਵੇਂ, ਇਸ ਕਰਕੇ ਵੀ ਨਾ ਜਾਣ ਪਛਾਣ ਹੋ ਜਾਂਦੀ ਹੈ ਵੀ ਆਪਾਂ।
ਠੀਕ ਹੈ ਜੀ। ਠੀਕ ਹੈ ਜੀ। ਵੀ ਉਹ ਜਿਹੜੇ ਬੰਦੇ ਕੋਲੇ ਕੁੱਜੇ ਚੱਕੇ ਹੁੰਦੇ, ਜੰਤਰ ਮੰਤਰ ਵਾਲਾ ਉਹ ਚੱਕਿਆ ਹੁੰਦਾ ਜੀ, ਉਹਨੇ ਉਹਨਾਂ ਤੱਕ ਬੋਲਣਾ ਨਹੀਂ ਹੁੰਦਾ ਵੀ।
ਹਾਂ, ਨਹੀਂ ਨਹੀਂ ਬੋਲਣਾ ਨਹੀਂ,
ਠੀਕ ਹੈ ਜੀ। ਜਾਂ ਹੁਣ ਕੁੱਤਾ ਕੱਤਾ ਮੂਹਰੇ ਆ ਗਿਆ ਤਾਂ ਉਹ ਨਾਲ ਦਾ ਬੰਦਾ ਟੱਕਰ ਟੁੱਕਰ ਦਿੰਦਾ ਜੀ।
ਨਾ ਨਾ ਬੋਲਣਾ ਨਹੀਂ, ਉਹਨੇ ਬੋਲਣਾ ਨਹੀਂ। ਆਹੀ ਕਹਾਣੀ ਹੈ ਵੀ ਇਹ ਪਹਿਲਾਂ ਦੀ ਪਰੰਪਰਾ ਤੁਰੀ ਆਉਂਦੀ ਆ।
ਠੀਕ ਹੈ ਜੀ।
ਬਾਕੀ ਜਿਹੜੇ ਰਿਖੀ ਮੁਨੀ ਆ, ਫਿਰ ਦੁਨੀਆ ਦੁਖੀ ਸੀ ਤੇ ਉਹ ਜੰਤਰ ਮੰਤਰ ਵੀ ਆ ਆਰਾਮ ਆਊ, ਇਸ ਤਰ੍ਹਾਂ ਸਾਰੀਆਂ ਚੀਜ਼ਾਂ ਪਹਿਲਾਂ ਤੋਂ ਤੁਰੀਆਂ ਆਉਂਦੀਆਂ ਜੰਤਰ ਮੰਤਰ।
ਠੀਕ ਹੈ ਜੀ।
ਉਹ ਹਾਂ, ਉਹ ਗਾਹਾਂ ਦੀ ਗਾਹਾਂ ਹੋਣੀ, ਉਹ ਚੱਲ ਇਹ ਇਹਨਾਂ ਨੇ ਵੀ ਕਿਸੇ ਵੱਡੇ ਸਾਧੂਆਂ ਤੋਂ ਲਿਆ ਮੇਰੇ ਬਾਬੇ ਨੇ।
ਠੀਕ ਹੈ ਜੀ।
ਹੈਂ,
ਆਪਣੇ ਜਦੋਂ ਤੋਂ ਬੰਨ ਰਹੇ ਆ ਆਪਾਂ ਦੇਵਾਦਾਸ ਦੇ ਡੇਰੇ 'ਚ, ਇੱਥੇ ਬਾਬਾ ਦੇਵਾਦਾਸ ਦੀ ਬੰਨ ਰਹੇ ਆ ਜੀ।
ਹਾਂ, ਨਹੀਂ ਮੈਂ ਇੱਥੇ ਪਹਿਲਾਂ ਵੀ ਦੇਵਾਦਾਸ ਵੀ ਇੱਥੇ ਸੀ ਕੰਮ ਕਰਦੇ, ਇੱਥੇ ਵੀ ਦੇਵਾਦਾਸ ਇੱਕ ਔਲੀਆ ਸੀ।
ਬਾ- ਵੀ ਪਹਿਲਾਂ ਬਾਬਾ ਦੇਵਾਦਾਸ ਬੰਨਦੇ। ਠੀਕ ਹੈ ਜੀ।
ਜੇ ਇੱਕ ਆਏ ਨਾ ਆਪ ਘਰ ਮਾਲਕ ਇਹ ਘਰ ਨੂੰ ਸਮਝਦਾ ਸੀ ਆਪਦਾ, ਤੇ ਕੋਠੇ ਆਪ ਕੂਕਾ ਬੰਨ੍ਹ ਕੇ ਲਿਪਦਾ ਸੀ।
ਹਾਂਜੀ ਹਾਂਜੀ।
ਜੇ ਇੱਕ ਗੜਾ ਵੀ ਚਲਾ ਦਿੰਦਾ, ਹਾਂ ਪੈਣ ਬੇ ਮੁੜ ਕੇ ਗੜਾ ਨਹੀਂ ਸੀ ਡਿੱਗਦਾ, ਐਡੀ ਸੱਟਿਆ ਸੀ ਵੀ।
ਠੀਕ ਹੈ ਜੀ। ਅੱਛਾ ਜੀ, ਆ ਬਾਬਾ ਦੇਵਾਦਾਸ ਜੀ। ਠੀਕ ਹੈ ਜੀ। ਬਾਬਾ ਦੇਵਾਦਾਸ ਜੀ।
ਹਾਂ ਹਾਂ, ਤੇ ਫਿਰ ਉਹਨੇ ਗਾਹਾਂ ਰਿਸ਼ਤਾ ਗਾਹਾਂ ਦੇਤਾ ਮੇਰੇ ਬਾਬੇ ਵਰਗਿਆਂ ਨੂੰ ਹੋਰ।
ਠੀਕ ਹੈ ਜੀ।
ਫਿਰ ਇਹ ਬਾਹਲੇ ਪਿੰਡ,
ਠੀਕ ਹੈ ਜੀ। ਚੱਲਦਾ ਚੱਲਦਾ ਤੁਹਾਡੇ ਕੋਲੇ ਆ ਗਿਆ, ਪੀੜ੍ਹੀ ਦਰ ਪੀੜ੍ਹੀ ਲਾ ਲਓ ਜਾਂ ਜਿਵੇਂ ਆਪਾਂ।
ਹਾਂ, ਉਹ ਫਿਰ ਗਿਆਨ- ਗੁਣੀ ਗਿਆਨੀ ਸੀ, ਗੱਲਾਂ ਬਹਿਜ ਵੀ ਸੀ।
ਤੁਸੀਂ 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 ਹੁਣ ਆਪਣੇ ਪਿੰਡ 'ਚ ਹੀ ਗੜੇ ਬੰਨ੍ਹਦੇ ਹੋ ਕਿ ਆਸੇ ਪਾਸੇ ਵੀ ਬੰਨ੍ਹ ਕੇ ਆਉਣੇ ਹੁੰਦੇ ਜੀ?
ਮੈਂ ਪਿੱਛੋਂ ਪੈਂਤੀ ਵਰੇ ਮੈਨੂੰ ਪਿੱਛੋਂ ਹੋ ਗਏ ਇੱਕ ਟਾਈਮ ਹੀ ਹੈ।
ਤੇ ਪੈਂਤੀ ਇੱਥੇ ਹੋ ਗਏ।
ਹਾਂ, ਪੈਂਤੀ ਇੱਥੇ ਹੋ ਗਏ।
ਉਹ ਉੱਥੇ ਉੱਥੇ ਵੀ ਪਹਿਲਾਂ ਤੁਹਾਡੇ ਚਾਚਾ ਜੀ ਬੰਨ੍ਹਦੇ ਸੀਗੇ ਗੜੇ ਜੀ ਪਿੱਥੋਂ?
ਪਹਿਲਾਂ ਬਾਹਲੇ ਪਿੰਡਾਂ 'ਚ ਜਾਂਦੇ ਸੀ।
ਠੀਕ ਹੈ ਜੀ। ਹੁਣ ਹੁਣ ਤੁਸੀਂ ਦੋ ਪਿੰਡਾਂ 'ਚ ਹੀ ਜਾਂਦੇ ਹੋ, ਇੱਕ ਆਪਣੇ ਭੁੰਦੜ ਪਿੰਡ ਤੇ ਇੱਕ ਪਿੱਥੋਂ ਪਿੰਡ, ਦੋ ਪਿੰਡ ਬੰਨ।
ਹਾਂ, ਹੁਣ ਫਿਰ ਜਦੋਂ ਕਹਿੰਦੇ ਨੇ ਜਿਹੜੇ ਪਿੰਡਾਂ 'ਚ, ਹਾਂ, ਉਹ ਇਸ ਤਰ੍ਹਾਂ ਜੀ ਇਹ ਮਤਲਬ ਪਹਿਲਾਂ ਤੋਂ ਪਰੰਪਰਾ ਤੁਰੀ ਆਉਂਦੀ ਹੈ।
ਠੀਕ ਹੈ ਜੀ।
ਤੇ ਬਾਕੀ ਆਏ ਆ ਇੱਕ ਸਾਲ ਕੀ ਕਹਿੰਦੇ
ਹਾਂਜੀ।
ਬਾਵੇ ਕੀ ਪੱਟੀ ਹੈਂ, ਹਾਂ, ਉੱਧਰ ਕਹਿੰਦੇ ਵੀ ਤੁਸੀਂ ਗੁਰਦੁਆਰੇ ਕਿਉਂ ਨਹੀਂ ਬੰਨ੍ਹਦੇ?
ਠੀਕ ਠੀਕ ਹੈ ਜੀ। ਹਾਂਜੀ ਬਾਬੇ। ਠੀਕ ਹੈ ਜੀ।
ਹਾਂ, ਉਹ ਉੱਨੀ ਸੌ ਛਿਹੱਤਰ ਦੀ ਗੱਲ ਹੈ ਵੀ ਗੁਰ- ਉਹ ਉੱਥੇ ਵੀ ਉੱਧਰ ਵੀ ਬੰਨਿਆ ਕਰੋ।
ਠੀਕ ਹੈ ਜੀ।
ਉਹ ਕਹਿੰਦਾ ਵੀ ਇਹ ਇੱਥੇ ਕਿਹੜਾ ਕੋਈ ਖਾਣ ਪੀਣ ਨੂੰ ਆ ਕੁਛ ਵੀ ਜਾਂ ਕੋਈ ਇਲਾਜ ਆ, ਇੱਥੇ ਹੀ ਪਹਿਲਾਂ ਬਣੀ ਵੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਉਹ ਉਦੋਂ ਤੁਹਾਡੇ ਚਾਚਾ ਜੀ ਨੂੰ ਕਿਹਾ ਸੀ ਬਾਬੇ ਕੀ ਪੱਟੀ ਨੇ ਵੀ ਜੀ?
ਹਾਂ ਹਾਂ ਹਾਂ, ਵੀ ਚਾਚਾ ਜੀ ਨੂੰ ਕਿਹਾ ਸੀ ਵੀ ਇਹ ਇਹ ਇੱਥੇ ਹੀ ਪੱਕੀ ਜਗ੍ਹਾ, ਪਹਿਲਾਂ ਤੋਂ ਸਾਧੂ ਸੰਤਾਂ ਦੀ ਜਗ੍ਹਾ ਹੈ, ਇੱਥੇ ਹੀ ਬੰਨ੍ਹਦੇ ਆ, ਤੇ ਹੋਰ ਇਹਦੇ ਵਿੱਚ ਕੋਈ ਨਫਾ ਤਾਂ ਹੈ ਨਹੀਂ ਵੀ ਜਾਂ ਸਾਨੂੰ ਪੈਸਾ ਮਿਲਦਾ।
ਠੀਕ ਹੈ ਜੀ। ਠੀਕ ਹੈ। ਹਾਂਜੀ ਹਾਂਜੀ।
ਪਰ ਉਹ
ਉਹ ਉਹ ਇਹ ਇਹਦੇ ਨਾਲ ਫਰਕ ਪੈਂਦਾ ਜੀ ਬੰਨਣ ਨਾਲ ਆਪਣੇ ਗੜਿਆਂ ਦਾ ਜਾਂ ਜਿਵੇਂ ਲਾ ਲਓ ਹਨਾ, ਪਰ ਆਪਣੇ ਕਿਤੇ ਨਾਗਾ ਤਾਂ ਨਹੀਂ ਨਾ ਪਿਆ ਵੀ ਕਿਸੇ ਸਾਲ ਆਪਾਂ ਨਾ ਬੰਨਿਆ ਹੁਣ?
ਮੈਂ ਤੁਹਾਨੂੰ ਦੱਸਦਾ ਨਾ, ਉਹ ਫਿਰ ਹੁੰਦੀ ਉੱਥੇ ਗੁਰੂ ਛੇਵੇਂ ਪਾਤਸ਼ਾਹ ਦੇ ਗੁਰਦੁਆਰੇ ਕਹਿੰਦੇ ਚੱਲ ਉੱਥੇ ਬਹਿ ਜਾਂਦੇ ਆ, ਉੱਧਰ ਵਗ ਗਏ।
ਹਾਂਜੀ।
ਉੱਥੇ ਉਹ ਫਿਰ ਹੁੰਦੀ ਬਣ ਕਹਿੰਦੇ ਵੀ ਚੂਰਮਾ ਬਣਾਉਣਾ ਆਪਾਂ।
ਠੀਕ ਹੈ ਜੀ।
ਉਹ ਵਿੱਚ ਇਹੋ ਜਿਹੇ ਬੰਦੇ ਹੁੰਦੇ ਆ, ਕਈ ਵਾਰਾਂ ਕਹਿੰਦੇ ਜੀ ਕੰਮ ਚੂਰਮੇ ਨੂੰ ਕੋਈ ਦੇ ਕਰ ਦਿਓ।
ਠੀਕ ਹੈ ਜੀ।
ਹਾਂ, ਦੇ ਕਰਦੇ ਹੁੰਦੇ ਆ ਗੁਰਦੁਆਰਿਆਂ ਦੇ ਵਿੱਚ ਵੀ ਦੇ ਕਰਦੇ ਗੇੜ ਨਾਲ।
ਠੀਕ ਹੈ ਜੀ।
ਤੇ ਫਿਰ ਉੱਨੀ ਸੌ ਛਿਹੱਤਰ ਦੇ ਵਿੱਚ ਉਹ ਸਰਦਾ ਜੀ ਪੂਰੀ ਨਾ ਹੋਈ ਤੇ ਫਿਰ ਐਡੇ ਐਡੇ ਡਿੱਗੇ ਔਲਿਆਂ ਵੱਡੇ ਔਲੇ ਜਿੱਡੇ ਜਿੱਡੇ।
ਉਦੋਂ ਪਏ। ਠੀਕ ਹੈ ਜੀ। ਜਦੋਂ ਆ ਵੀ ਉਹ ਮੰਨ ਕੇ ਚਲੋ ਵੀ ਲੋਕਾਂ 'ਚ ਨਹੀਂ ਉਹ ਗੱਲ ਰਹੀ ਵੀ ਸਰਦਾ ਵਾਲੀ ਨਹੀਂ ਰਹੀ ਵੀ ਉਹ ਚੂਰਮਾ ਨਹੀਂ ਬਣਾਇਆ ਜਾਂ ਲਾ ਲਓ ਜੰਤਰ ਮੰਤਰ ਲਾ ਲਓ।
ਬਸ ਨਹੀਂ ਚੂਰ, ਹਾਂ, ਚੂਰਮਾ ਇਹ ਅੱਡੋ ਅੱਡੀ ਹੈ, ਕੋਈ ਵੀ ਚੀਜ਼ ਆ ਗੁਰੂਆਂ ਦੀ ਦੇਗ ਹੈ।
ਹਾਂਜੀ।
ਇਹ ਸਾਧੂ ਜਿਹੜੇ ਜੰਤਰ ਮੰਤਰ ਹੈ, ਇਹ ਇਹਨਾਂ ਦਾ ਚੂਰਮਾ ਹੈ, ਇਹੋ ਜਿਹੇ ਕੰਮਾਂ 'ਚ ਵੀ ਇਹ ਗੱਲ ਐਂ ਹੈ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਇਸ ਕਰਕੇ ਉਦੋਂ ਨੁਕਸਾਨ ਬਹੁਤ ਹੋਇਆ ਛਿਹੱਤਰ 'ਚ।
ਉੱਨੀ ਸੌ ਸੱਤਰ 'ਚ ਜੀ। ਛਿਹੱਤਰ 'ਚ ਜੀ।
ਹਾਂ, ਤੇ ਉਹੀ ਪਾ ਚੇਤ ਸੀ, ਉਹੀ ਗਿੱਲੀਆਂ ਸੁੱਕੀਆਂ ਕੁਛ ਦਾਣੇ ਬਣੇ ਕੁਛ ਨਹੀਂ।
ਠੀਕ ਹੈ ਜੀ।
ਉਹ ਪਹਿਲਾਂ ਪਾਂਤ ਲਾਉਂਦੇ, ਮੈਂ ਨਾਲ ਪੜ੍ਹਾਉਂਦਾ ਹੁੰਦਾ ਸੀ ਤੇ ਉਨੀ ਉਹ ਚੁਗਦੇ ਹੁੰਦੇ ਸੀ।
ਹਾਂਜੀ। ਠੀਕ ਹੈ ਜੀ। ਅੱਛਾ, ਵੀ ਉਹ ਬੱਲੀਆਂ ਸਾਰੀਆਂ ਹੀ ਡਿੱਗ ਪਈਆਂ ਜੀ ਥੱਲੇ ਗੜੇ ਪੈਣ ਕਰਕੇ।
ਹਾਂ ਹਾਂ ਹਾਂ, ਬਹੁਤ ਲੋਕਾਂ ਨੇ ਉਹਦੇ ਖੇਚਲਾਂ ਨਾਲ ਧਨ ਜਾ ਇਕੱਠਾ ਕਰਿਆ ਵੀ ਨੁਕਸਾਨ ਹੋਇਆ ਬਹੁਤ।
ਠੀਕ ਹੈ ਜੀ, ਉਹ ਬਸ ਇੱਕ ਸਾਲ ਹੀ ਨੁਕਸਾਨ ਹੋਇਆ ਵੀ ਜਦੋਂ ਤੋਂ ਆਪਾਂ ਗੜੇ ਬੰਨ ਰਹੇ ਆਂਗੇ ਤੇ ਪਿੰਡੋਂ ਆਸੇ-ਪਾਸੇ ਗੜੇ ਪਾਏ ਜਾਂਦੇ, ਆਪਾਂ ਦੇਖਿਆ ਹੀ ਆ ਵੀ ਆਪਣੇ ਪਿੰਡ ਨਹੀਂ ਪੈਂਦੇ ਜੀ।
ਹਾਂ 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 ਹਾਂ, ਇੱਕ ਸਾਲ ਹੋਇਆ ਪੈਂਦੇ ਪੈਂਦੇ। ਹਾਂ ਹਾਂ, ਮੈਂ ਨੀ ਗਾ, ਉਹ ਉਤਲਾ ਕਰਦਾ।
ਹਾਂਜੀ, ਕਰਦਾ ਤਾਂ ਚਲੋ।
ਹਾਂ, ਮੈਂ ਕੁਛ ਨਹੀਂ ਵੀ ਮੈਂ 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 ਕਰਦਾ ਵੀ ਉਹ ਜਿਹੜੇ ਵੱਡਿਆਂ ਦੇ ਪਰਮਾਤਮਾ ਦੇ ਗਾਹਾਂ ਰਿਸ਼ੀਆਂ ਮੁਨੀਆਂ ਨੇ ਦੇ ਉਹਨਾਂ ਪਰਮਾਤਮਾ ਤੋਂ, ਅਕਾਲ ਪੁਰਖ ਤੋਂ ਵੀ ਦੁਨੀਆ ਦੁਖੀ ਆਉਂਦੇ ਵੀ ਸਾਨੂੰ ਦੱਸੋ।
ਠੀਕ ਹੈ ਜੀ। ਹਾਂਜੀ ਹਾਂਜੀ।
ਉਹ ਫਿਰ ਕਹਿੰਦੇ ਆਪਦਾ ਨਾਂ ਪਾ ਕੇ ਆਹ ਮੰਤਰ ਪੜ੍ਹਦਿਆ ਕਰੋ, ਸੋ ਇਹ ਕੰਮ ਲੋਟ ਹੋ ਜੂ।
ਠੀਕ ਹੈ ਜੀ। ਠੀਕ ਹੈ ਜੀ।
ਇਸ ਤਰ੍ਹਾਂ ਹੀ ਪਰੰਪਰਾ ਤੁਰੀ ਆਉਂਦੀ ਹੈ ਜੀ।
ਹਾਂਜੀ ਹਾਂਜੀ।
ਹਾਂ
ਚਲੋ ਠੀਕ ਹੈ ਬਾਪੂ ਜੀ, ਧੰਨਵਾਦ।
ਹਾਂ, ਇਹ ਗੱਲ ਜ਼ਰੂਰ ਹੀ ਮਤਲਬ ਪਤਾ ਲੱਗਦਾ ਵੀ ਇੱਥੇ ਲਾਉਂਦੇ ਆ, ਪੁਰਾਣੇ ਬੰਦਿਆਂ ਤੋਂ ਪਤਾ ਲੱਗੀ ਜਾਂਦਾ। ਚੱਲੀ ਜਾਵੇ ਗੱਲ ਚੰਗੀ ਆ, ਕੋਈ ਮਾੜੀ ਨਹੀਂ। ਤੇ ਬਾਕੀ ਦੂਜਾ ਬੰਦਾ ਕਹੇ ਵੀ ਇਹਦੇ ਕੋਲ ਭਈ ਆਹ ਕੰਮ ਕਰਿਆ ਤੁਸੀਂ ਬੁਲਾਉਣਾ ਨਹੀਂ, ਕੋਈ ਹੁੰਦਾ ਹੀ ਐਸਾ ਬੰਦਾ ਹਿੰਡ ਪੈ ਜੇ ਅੱਗੇ ਹੋ ਜਾਂਦੀਆਂ ਸੀ ਗੱਲਾਂ। ਲੈ ਹੁਣ ਆਏ ਆ ਵੀ ਡੂੰਘਾ ਦੱਬਣਾ ਕੁੱਜਾ, ਕੋਈ ਬਾਹਲਾ ਉੱਛਾ ਵੀ ਨਹੀਂ ਦੱਬਣਾ, ਹਿਸਾਬ ਨਾਲ ਤੇ ਦੇਖ ਕੇ ਵੀਰ ਬਣ ਕੇ ਬਾਹਰ ਦੀ ਜਾਣਾ। ਕੁੱਜਾ ਦੱਬ ਕੇ ਉਹਨੇ ਦੂਜੇ ਕੁੱਜੇ ਉੱਤੋਂ ਨਹੀਂ ਜਾਣਾ, ਭਾਵੇਂ ਕਿੱਲਾ ਬਿੰਗ ਪੈਂਦਾ ਉਹ ਵੀ ਉੱਤੋਂ ਦੀ ਆਪ ਦੂਜ ਨਹੀਂ ਬਣਨਾ, ਉਹ ਰਾਹ ਪੈਣਾ ਉਹ ਕੁੱਜੇ ਤੇ ਵੀ ਹੋ ਕੇ ਆਪਦੀ ਵਾਪਸ ਆ ਜੇ। ਹਾਂ, ਇਹ ਤਾਂ ਪਰਿਕਰਮਾ ਦੂਜੇ ਨੇ ਉਹਦੇ ਉੱਤੋਂ ਦੀ ਆਉਣਾ। ਠੀਕ ਆ, ਬਾਹਰ ਬਾਹਰ ਦੀ ਜ਼ਮੀਨ ਵਿੰਗੀ ਟੇਢੀ ਉੱਤੋਂ ਦੀ ਹੋ ਕੇ ਵਿੰਗ ਖਾ ਕੇ ਭਾਵੇਂ ਚਿਰ ਲੱਗ ਜੇ। ਹਾਂ, ਚਾਰਾ ਨਹੀਂ ਆਇਆ ਬਣਾਉਣਾ, ਪਰਿਕਰਮਾ ਹੋ ਜੂ। ਹਾਂ ਨਾ ਬਈ, ਸਤਨਾਮ ਸਤਨਾਮ ਸਤਨਾਮ। ਬਾਦਸ਼ਾਹ।
ਠੀਕ ਹੈ ਜੀ, ਚਲੋ ਜੀ, ਸੰਗਤ ਨੂੰ।